ਪਰ ਦੇਖਦੇ ਦੇਖਦੇ ਪਹਿਲਾਂ ਹਵਾ ਹੈ ਨਹੀਂ ਸੀ, ਜਦੋਂ ਅੱਗ ਲੱਗੀ ਇੰਨੀ ਕੁ ਹਵਾ ਆ ਗਈ ਕਿ ਸਾਰਾ ਕੁਝ ਤਬਾਹ ਕਰਤਾ ਜੀ।
ਮੇਰੇ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ ਬਾਈ ਜੀ, ਕਿੰਨੇ ਇਹ ਵੋਲਟੇਜ ਦੀ ਤਾਰ ਹੋਊਗੀ ਇਹ?
ਇਹ ਗਿਆਰਾਂ ਹਜ਼ਾਰ ਵੋਲਟੇਜ ਦੀ ਤਾਰ ਹੈ ਜੀ। ਕਹਿੰਦੇ ਸਾਡੇ ਕੋਲ ਕੰਪਲੀਟ ਨਹੀਂ ਕਰਦੇ, ਹੋਰ ਨਹੀਂ ਕਰਦੇ, ਤੁਸੀਂ ਤਨਖਾਹ ਕਾਹਦੀ ਲੈਂਦੇ ਹੋ, ਤੁਹਾਡੀ ਡਿਊਟੀ ਕੀ ਬਣਦੀ ਆ?
ਉਹ ਜਿਵੇਂ ਆਪਾਂ ਕਹਾਵਤ ਵੀ ਸੁਣਦੇ ਹੁੰਦੇ ਆ ਕਿ ਪੰਚਾਂ ਦਾ ਕਿਹਾ ਸਿਰ ਮੱਥੇ, ਪਰ ਪਰਨਾਲਾ ਉੱਥੇ ਦਾ ਉੱਥੇ।
ਉਹ ਕਾਬੂ ਤਾਂ ਕੀ ਪੈਣਾ ਜੀ, ਜਾਂ ਸਾਰਾ ਕੁਝ ਮੱਚ ਕੇ ਸੁਆਹ ਹੋ ਗਿਆ। ਉਧਰ ਉਹ ਦੇਖੋ ਦਰਖਤ ਲੱਗਦੇ ਆ, ਉਧਰੋਂ ਦਰਖਤਾਂ ਕਰਕੇ ਰੁਕ ਗਿਆ ਤੇ ਕੁਛ ਮੂਹਰੇ ਵਾਹ ਵੂਹ ਲਿਆ ਸੀ।
ਜੀ।
ਸਾਡਾ ਤਾਂ ਮੁਆਵਜ਼ਾ ਵੀ ਕੁਛ ਨਹੀਂ, ਚਾਰ ਪੰਜ ਕੁ ਹਜ਼ਾਰ ਰੁਪਈਆ ਕਿੱਲੇ ਏਕੜ ਦੇ ਹਿਸਾਬ ਨਾਲ ਦੇ ਦੇਣਾ।
ਫਿਰ ਹੁਣ ਪੱਲੇ ਕੀ ਪਿਆ?
ਬਸ ਪੱਲੇ ਕੀ ਆ, ਆਹ ਚੀਜ਼ ਆ ਜੀ ਸਾਡੇ, ਸੁਆਹ ਜੀ ਪੱਲੇ ਬਸ।
ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਦਰਸ਼ਕੋ, ਅੱਜ ਅਸੀਂ ਹਲਕਾ ਪਾਇਲ ਦੇ ਪਿੰਡ ਗੋਸਲ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਪਹੁੰਚਣ ਦਾ ਕਾਰਨ ਬਹੁਤ ਹੀ ਗਮਹੀਨ ਤੇ ਮੈਂ ਕਹਿ ਸਕਦਾ ਇੱਕ ਬਹੁਤ ਹੀ ਦਿਲ ਨੂੰ ਦੁਖਾਉਣ ਵਾਲਾ ਕਾਰਨ ਹੈ ਇੱਥੇ ਆਉਣ ਦਾ, ਕਿਉਂਕਿ ਬੀਤੇ ਦਿਨੀ ਬੀਤੀ ਕੱਲ ਇੱਕ ਕਿਸਾਨ ਦੀ ਫਸਲ ਇੱਥੇ ਸੜ ਕੇ ਸੁਆਹ ਹੋ ਗਈ ਸੀ ਤੇ ਕਿਸਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਕਾਰਨ ਕੀ ਰਿਹਾ ਅਕਸਰ ਇਹਦਾ ਇਦਾਂ ਹੋਣ ਦਾ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਇਹ ਹਰਜਿੰਦਰ ਸਿੰਘ ਹੈ ਜੀ।
ਬਾਈ ਜੀ, ਕਿਵੇਂ ਇਹ ਅੱਗ ਲੱਗੀ ਜੀ ਇੱਥੇ?
ਇਹ ਅੱਗ ਜੀ ਸਾਡੇ ਦੇਖਦੇ ਦੇਖਦੇ ਲੱਗੀ ਆ। ਅਸੀਂ ਉਧਰ ਪਿਛਲੇ ਕਿੱਲਿਆਂ 'ਚ ਫਸਲ ਵੱਢਦੇ ਸੀਗੇ ਤੇ ਇਹ ਇੱਕਦਮ ਆਹ ਤਾਰਾਂ ਟੁੱਟਣ ਦਾ ਸਾਨੂੰ ਪਤਾ, ਇਹ ਪਹਿਲਾਂ ਵੀ ਕਈ ਵਾਰ ਹੋਇਆ ਇੱਥੇ ਹਾਦਸਾ ਜੀ।
ਹਾਂਜੀ
ਇਹ ਨੀਵੀਆਂ ਸੀਗੀਆਂ, ਤਾਰ ਟੁੱਟ ਕੇ ਜੀ ਇੱਥੇ ਕੁਛ ਨਹੀਂ ਸੀ ਆਲੇ ਦੁਆਲੇ, ਇੱਥੇ ਦੇਖਿਆ ਤਾਂ ਅੱਗ ਥੋੜ੍ਹੀ ਜਿਹੀ ਅੱਗ ਚੱਲੀ ਤੇ ਅਸੀਂ ਉੱਥੋਂ ਸਾਰਾ ਭੱਜ ਨੱਠ ਕੀਤੀ, ਗੁਰੂ ਘਰ ਅਨਾਊਂਸਮੈਂਟ ਕਰਾਈ ਵੀ ਚਲੋ ਬੰਦੇ ਆਉਣਗੇ, ਸਾਡੇ ਪੰਪ ਭਰੇ ਹੁੰਦੇ ਆ ਪਾਣੀ ਵਾਲੇ।
ਜੀ।
ਮੈਂ ਤੇ ਚਲੋ ਲੋਕ ਤਾਂ ਜੀ ਆਲੇ ਦੁਆਲੇ ਬਹੁਤ ਆਏ, ਪਰ ਦੇਖਦੇ ਦੇਖਦੇ ਪਹਿਲਾਂ ਹਵਾ ਹੈ ਨਹੀਂ ਸੀ, ਜਦੋਂ ਅੱਗ ਲੱਗੀ ਇੰਨੀ ਕੁ ਹਵਾ ਆ ਗਈ ਕਿ ਸਾਰਾ ਕੁਛ ਤਬਾਹ ਕਰਤਾ ਜੀ।
ਕਿਤੇ ਨਾ ਕਿਤੇ ਇਹ ਬਿਜਲੀ ਮੁਲਾਜ਼ਮਾਂ ਦੀ ਗਲਤੀ ਹੈ, ਬਿਜਲੀ ਪ੍ਰਸ਼ਾਸਨ ਦੀ ਗਲਤੀ ਹੈ। ਦੇਖੋ ਇੱਧਰ ਮੇਰੇ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ ਬਾਈ ਜੀ, ਕਿੰਨੇ ਇਹ ਵੋਲਟੇਜ ਦੀ ਤਾਰ ਹੋਊਗੀ ਇਹ?
ਇਹ ਗਿਆਰਾਂ ਹਜ਼ਾਰ ਵੋਲਟੇਜ ਦੀ ਤਾਰ ਹੈ ਜੀ।
ਗਿਆਰਾਂ ਹਜ਼ਾਰ ਵੋਲਟੇਜ ਦੀ।
ਹਾਂਜੀ ਹਾਂਜੀ
ਇੱਕ ਆਪਾਂ ਉਹ ਵੀ ਤਾਰ ਦੇਖ ਰਹੇ ਹਾਂ, ਬਹੁਤ ਨੇੜੇ ਆ ਤਾਰ, ਮੇਰੇ ਖਿਆਲ ਦੇ ਵਿੱਚ ਮੈਂ ਜੋ ਦਸ ਫੁੱਟ ਦੇ ਕਰੀਬ ਤਾਂ ਹੋਊਗੀ ਉੱਪਰ ਨੂੰ।
ਬਿਲਕੁਲ ਜੀ, ਇਹੀ ਇਹੀ ਕੰਡੀਸ਼ਨ ਆ ਜੀ। ਸਾਡੇ ਪਿੰਡ 'ਚ ਸੱਤਰ ਪਰਸੈਂਟ ਤਾਰਾਂ ਇੱਕ ਨਹੀਂ ਨੇ। ਸਾਨੂੰ ਨਹੀਂ ਪਤਾ, ਬਿਜਲੀ ਮੁਲਾਜ਼ਮ ਬਾਅਦ ਚੋਂ ਆ ਕੇ ਸਫਾਈਆਂ ਜ਼ਰੂਰ ਦਿੰਦੇ ਨੇ, ਕਹਿੰਦੇ ਸਾਡੇ ਕੋਲ ਕੰਪਲੀਟ ਨਹੀਂ ਕਰਦੇ, ਹੋਰ ਨਹੀਂ ਕਰਦੇ, ਤੁਸੀਂ ਤਨਖਾਹ ਕਾਹਦੀ ਲੈਂਦੇ ਹੋ, ਤੁਹਾਡੀ ਡਿਊਟੀ ਕੀ ਬਣਦੀ ਆ?
ਠੀਕ ਹੈ,
ਤੁਸੀਂ ਇੱਥੇ ਸਾਡੇ ਪਿੰਡ ਬੈਠਦੇ ਆ ਦੋ ਮੁੰਡੇ, ਕੀ ਉਹਨਾਂ ਨੂੰ ਨਿਗਾਹ 'ਚ ਆਉਂਦਾ ਨਹੀਂ ਹੈਗਾ ਵੀ ਇਹ ਤਾਰਾਂ ਲਮਕਦੀਆਂ ਨੇ, ਅਸੀਂ ਇਹਨਾਂ ਦਾ ਕੁਛ ਕਰੀਏ?
ਠੀਕ ਹੈ।
ਅਸੀਂ ਤਾਂ ਨਾਲ ਵੀ ਲੱਗਣ ਨੂੰ ਤਿਆਰ ਆ, ਸਾਰਾ ਕੁਛ ਕਰਨ ਨੂੰ ਤਿਆਰ ਆ, ਪਰ ਪਤਾ ਨਹੀਂ ਕੀ ਇਹ ਇਹ ਜਦੋਂ ਹਾਦਸਾ ਹੋ ਜਾਂਦਾ ਉਦੋਂ ਕੱਲ੍ਹ ਜ਼ਰੂਰ ਦਸ ਜਾਣੇ ਇੱਥੇ ਫਿਰਦੇ ਸੀਗੇ। ਦਸ ਜਾਣੇ ਫਿਰਨ ਤੋਂ ਬਾਅਦ ਆਹ ਉੱਕਣੀ ਤਾਰਾਂ ਪਈਆਂ ਨੇ, ਇਹ ਦੁਬਾਰੇ ਖਾਣੀ ਕਿਸੇ ਹੈਪਨ ਨੂੰ ਉਡੀਕਦੇ ਆ ਵੀ ਕਿਸੇ ਬੰਦੇ ਦਾ ਹੱਥ ਲੱਗ ਜਾਵੇ ਜਾਂ ਕਿਸੇ ਦਾ ਕੀ ਹੋ ਜਾਵੇ, ਸਮਝ ਤੋਂ ਬਾਹਰ ਆ ਜੀ।
ਦੁਬਾਰਾ ਫਿਰ ਕਿਸੇ ਹਾਦਸੇ ਨੂੰ ਉਡੀਕਿਆ ਜਾ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ਰੂਰ ਉਹ ਤਾਰ ਦਿਖਾਈ ਜਾਵੇ। ਇਹ ਹਾਲੇ ਵੀ ਤਾਰ ਇੱਥੇ ਦੀ ਇੱਥੇ ਹੀ ਹੈ। ਉਹ ਜਿਵੇਂ ਆਪਾਂ ਕਹਾਵਤ ਵੀ ਸੁਣਦੇ ਹੁੰਦੇ ਆ ਕਿ ਪੰਚਾਂ ਦਾ ਕਿਹਾ ਸਿਰ ਮੱਥੇ, ਪਰ ਪਰਨਾਲਾ ਉੱਥੇ ਦਾ ਉੱਥੇ, ਇਹ ਗੱਲ ਬਖੂਬੀ ਇੱਥੇ ਢੁਕਦੀ ਹੈ। ਇਹ ਹਾਲੇ ਵੀ ਤਾਰ ਇੱਥੇ ਹੀ ਹੈ। ਪ੍ਰਸ਼ਾਸਨ ਵੱਲੋਂ ਹਜੇ ਵੀ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਹੈਗੀ ਆ ਉਹ ਕਾਰਵਾਈ ਨਹੀਂ ਕੀਤੀ ਗਈ।
ਅਗਲੇ ਕਿਸੇ ਹਾਦਸੇ ਨੂੰ ਉਡੀਕਿਆ ਜਾ ਰਿਹਾ। ਬਾਈ ਜੀ, ਕਿੰਨੀ ਜ਼ਮੀਨ ਹੈ ਜਿਹੜੀ ਇਹ, ਕਿੰਨੀ ਫਸਲ ਸੜ ਕੇ ਸੁਆਹ ਹੋ ਗਈ?
ਇਹ ਜੀ ਜਿਹੜੀ ਕਣਕ ਦੀ ਫਸਲ ਸੀਗੀ ਉਹ ਤੇਰਾਂ ਕੁ ਕਿੱਲਿਆਂ ਦੇ ਗੇੜ ਹੋ ਗਈ। ਆਹ ਦੋ ਹੀ ਭਾਈ ਇਹਨਾਂ ਦੇ ਹੋ ਗਏ ਛੇ ਸੱਤ ਕਿੱਲੇ, ਛੇ ਸੱਤ ਕਿੱਲੇ ਇਹਨਾਂ ਦੇ ਹੋ ਗਏ, ਅਤੇ ਬਾਕੀ ਤੂੜੀ ਦਾ ਨਾੜ ਸੀਗਾ ਜੀ, ਉਹ ਸੀਗੇ ਸੱਤ ਅੱਠ ਕੁ ਕਿੱਲੇ ਉਹ ਸੀਗੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਫਿਰ ਇਹ ਤੇ ਅੱਗ ਤੇ ਕਾਬੂ ਕਿੱਦਾਂ ਪਾਇਆ
ਕਾਬੂ ਦਾ ਜੀ ਆਲੇ ਦੁਆਲੇ ਲੋਕ ਆਏ, ਟਰੈਕਟਰ ਲੈ ਕੇ ਆਏ, ਕਾਬੂ ਤਾਂ ਕੀ ਪੈਣਾ ਜੀ, ਜਦ ਸਾਰਾ ਕੁਝ ਮੱਚ ਕੇ ਸੁਆਹ ਹੋ ਗਿਆ। ਉੱਧਰ ਉਹ ਦੇਖੋ ਦਰਖਤ ਲੱਗਦੇ ਆ, ਉੱਧਰੋਂ ਦਰਖਤਾਂ ਕਰਕੇ ਰੁਕ ਗਿਆ ਅਤੇ ਕੁਛ ਮੂਹਰੇ ਵਾਹ ਵੂਹ ਲਿਆ ਸੀ।
ਜੀ?
ਉਹ ਸਾਡੇ ਪਿੰਡ 'ਚ ਅਸੀਂ ਪਾਣੀ ਵਾਲੀਆਂ ਆਪਣੇ ਸਪਰੇਅ ਕਰਨ ਵਾਲੇ ਪੰਪਾਂ 'ਚ ਪਾਏ ਹੁੰਦੇ ਆ ਪਾਣੀ, ਤਾਂ ਲੋਕਾਂ ਨੇ ਉਹਦੇ ਨਾਲ ਵਿਚਾਰਿਆਂ ਨੇ ਬਹੁਤ ਹਿੰਮਤ ਮਾਰੀ। ਅਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਕਿ ਪਿੰਡ ਪਿੰਡ ਇੱਕ ਉਹ ਟੈਂਕੀਆਂ ਹੁੰਦੀਆਂ ਨੇ ਜੀ, ਜਿਹੜੇ ਪ੍ਰੈਸ਼ਰ ਮਾਰਦੇ ਆ ਪਾਣੀ ਦਾ, ਅਤੇ ਸਾਨੂੰ ਉਹ ਸੁਵਿਧਾ ਦਿੱਤੀ ਜਾਵੇ ਅਤੇ ਆਉਣ ਵਾਲੇ ਆਉਣ ਵਾਲੇ ਸਾਲਾਂ 'ਚ ਕੋਈ ਗੌਰਮੈਂਟ ਸਾਡਾ ਚੰਗਾ ਕਰੇ। ਅਤੇ ਗੱਲਾਂ ਵਾਅਦੇ ਹੋ ਜਾਂਦੇ ਆ, ਪਰ ਗੱਲ ਕੰਮ ਨਹੀਂ ਪੂਰੇ ਹੁੰਦੇ ਜੀ।
ਕਿਤੇ ਨਾ ਕਿਤੇ ਦੇਖਦੇ ਹੋ ਵੀ ਵਾਅਦੇ ਹਰ ਵਾਰ ਹੁੰਦੇ ਨੇ ਕਿ ਅਸੀਂ ਕਿਸਾਨਾਂ ਲਈ ਆਹ ਕਰ ਦਾਂਗੇ ਜਾਂ ਬੀਮੇ ਲੈ ਕੇ ਆਵਾਂਗੇ ਫਸਲਾਂ ਤੇ, ਉਹ ਅਹ, ਕਰਮ ਰੂਪ ਦੇ ਵਿੱਚ ਉਹ ਗੱਲਾਂ ਹੈਗੀਆਂ ਨੇ ਕਿ ਨਹੀਂ ਪ੍ਰੈਕਟੀਕਲ 'ਚ?
ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ, ਕੋਈ ਬੀਮੇ ਨਹੀਂ ਹੁੰਦੇ, ਤੁਹਾਡੇ ਸਾਹਮਣੇ ਹੀ ਆ ਜੀ, ਗੜੇ ਪੈ ਜਾਂਦੇ ਨੇ। ਆਹ ਦੇਖ ਲਓ ਹੁਣ ਕੁਦਰਤ ਦੀ ਮਾਰ ਆਹ ਪੈ ਗਈ ਸਾਨੂੰ, ਪਰ ਕੀ ਕਰਾਂਗੇ ਹੁਣ, ਇੱਕ ਮਿੰਨਤਾਂ ਤਰਲੇ ਨੇ। ਸਾਡਾ ਤਾਂ ਮੁਆਵਜ਼ਾ ਵੀ ਕੁਛ ਨਹੀਂ, ਚਾਰ ਪੰਜ ਕੁ ਹਜ਼ਾਰ ਰੁਪਈਆ ਕਿੱਲੇ ਦੇ ਏਕੜ ਦੇ ਹਿਸਾਬ ਨਾਲ ਦੇ ਦੇਣਾ।
ਜੀ
ਸਾਡੀ ਸੱਠ ਪੈਂਹਠ ਹਜ਼ਾਰ ਦੀ ਪਹਿਲਾਂ ਅਸੀਂ ਕੁਛ ਇਹ ਠੇਕਾ ਭਰੀ ਬੈਠੇ ਨੇ, ਕੁਛ ਸੱਠ ਪੈਂਹਠ ਹਜ਼ਾਰ ਰੁਪਈਏ ਦੀ ਫਸਲ ਮਰ ਗਈ। ਅਤੇ ਉਹ ਬੰਦਾ ਇੱਕ ਵਾਰ ਜ਼ਿੰਦਗੀ 'ਚ ਮਾਰ ਖਾਧੀ, ਫਿਰ ਦੁਬਾਰੇ ਕਿੱਥੋਂ ਕਾਮਯਾਬ ਹੁੰਦਾ?
ਜੀ।
ਮਨ ਟੁੱਟ ਜਾਂਦਾ ਜੀ ਬੰਦੇ ਦਾ, ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਕੀ ਕਰੂ, ਇਸ ਵਾਰ ਹੋ ਗਿਆ, ਅਗਲੀ ਵਾਰ ਕੀ ਗਰੰਟੀ ਆ? ਉਹ ਖੜ੍ਹੀ ਫਸਲ ਪੱਕੀ ਵੱਢਣ ਤੱਕ ਦੇਖੀ ਜਾਊ ਵੀ ਕੋਈ ਖਤਰਾ ਤਾਂ ਨਹੀਂ ਹੈਗਾ, ਬੈਠਾ ਰਹੂ ਸਰਾਣੇ ਜੀ। ਇੱਥੇ ਕਿਹੜਾ ਕੋਈ ਫੈਸਿਲਿਟੀ ਆ?
ਹੂੰ। ਬਾਈ ਜੀ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੇ ਅਹ, ਠੇਕੇ ਤੇ ਜ਼ਮੀਨ ਲਈ ਹੋਈ ਸੀ। ਬਾਈ ਜੀ, ਕਿੰਨੀ ਜ਼ਮੀਨ ਲਈ ਸੀ ਠੇਕੇ ਤੁਹਾਡੀ ਜੀ?
ਇਹ ਦਸ ਕਿੱਲੇ ਨੇ ਜੀ ਮੇਰੇ ਤੇ।
ਅੱਛਾ ਜੀ, ਨਾਲ ਬ੍ਰਦਰ ਇਹਨਾਂ ਦੇ ਵੀ ਨੇ ਜੀ।
ਹਾਂਜੀ, ਇਹਨਾਂ ਦੇ।
ਹਾਂਜੀ, ਮੇਰੇ ਵੀ ਸੀਗੇ।
ਫਿਰ ਹੁਣ ਪੱਲੇ ਕੀ ਪਿਆ?
ਪੱਲੇ ਤਾਂ ਜੀ ਆਹੀ ਸਵਾਹੀ ਪਈ ਆ।
ਬਸ ਪੱਲੇ ਕੀ ਆ, ਆਹ ਚੀਜ਼ ਆ ਜੀ ਸਾਡੇ, ਸੁਆਹ ਜੀ ਪੱਲੇ ਬਸ ਹੁਣ।
ਪ੍ਰਸ਼ਾਸਨ ਵੱਲੋਂ ਕੋਈ ਵਾਅਦਾ ਨਹੀਂ ਕੀਤਾ ਗਿਆ? ਐਮਐਲਏ ਸਾਹਿਬ ਆਏ ਸੀ ਅੱਜ।
ਨਹੀਂ, ਐਮ ਐਲ ਏ ਸਾਹਿਬ ਆਏ ਨੇ, ਕਹਿੰਦੇ ਜੀ ਕਰਾਂਗੇ ਜ਼ਰੂਰ, ਜਿੰਨਾ ਹੋ ਸਕਿਆ ਕਰਾਂਗੇ ਜੀ।
ਜੀ,
ਪਟਵਾਰੀ ਸਾਹਿਬ ਆਏ ਸੀ, ਉਹ ਲਿਖ ਕੇ ਲੈ ਗਏ ਜੀ, ਜਿਵੇਂ ਹੋਊ ਕਹਿੰਦੇ ਵੀ ਕਰਾਂਗੇ ਮਦਦ ਤੁਹਾਡੀ।
ਠੀਕ ਹੈ। ਲੱਗਦਾ ਵੀ ਹੋ ਜਾਊਗਾ?
ਦੇਖੋ ਜੀ, ਹੁਣ ਕੀ ਕਹਿ ਸਕਦੇ ਹਾਂ ਸਰਕਾਰ ਦਾ।
ਠੀਕ ਹੈ।
ਹੂੰ।
ਤੇ ਫਿਰ ਇਹਦੇ ਤੇ ਤੁਹਾਨੂੰ ਲੱਗਦਾ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦਾ ਹੋਣਾ ਪਿੰਡਾਂ ਦੇ ਵਿੱਚ ਲਾਜ਼ਮੀ ਹੈ ਜੀ?
ਹਾਂਜੀ ਹਾਂ, ਜ਼ਰੂਰ, ਘੱਟੋ ਘੱਟ ਸਾਡੇ ਹਲਕੇ 'ਚ ਤਾਂ ਹੋਵੇ ਜੀ, ਮਲੌਦ ਹਲਕੇ 'ਚ ਇੱਕ ਗੱਡੀ ਤਾਂ ਹੋਵੇ। ਕੱਲ੍ਹ ਫੋਨ ਬਹੁਤ ਕਰੇ ਜੀ ਖੰਨੇ, ਫੋਨ ਹੀ ਨਹੀਂ ਚੱਕੇ ਜੀ ਉਹਨਾਂ ਨੇ।
ਅੱਛਾ ਜੀ। ਜੀ। ਖੰਨੇ ਦੀ ਜੇਕਰ ਮੈਂ ਇੱਥੋਂ ਗੱਲ ਕਰਾਂ ਤਾਂ ਪੈਂਤੀ ਤੋਂ ਚਾਲੀ ਕਿਲੋਮੀਟਰ ਦਾ ਫਾਸਲਾ ਇਸ ਪਿੰਡ ਤੋਂ। ਮੈਂ ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੇਰੇ ਮੰਨਣ ਦੇ ਮੁਤਾਬਕ ਪੈਂਤੀ ਤੋਂ ਚਾਲੀ ਕਿਲੋਮੀਟਰ ਦਾ ਇੱਥੋਂ ਫਾਸਲਾ, ਜੇਕਰ ਇੱਥੇ ਕੋਈ ਅਣਹੋਣੀ ਹੋ ਜਾਵੇ ਜਾਂ ਅੱਗ ਲੱਗ ਜਾਵੇ ਤਾਂ ਇੱਥੇ ਪਹੁੰਚਦਿਆਂ ਪਹੁੰਚਦਿਆਂ ਜਾਨੂੰ ਸੜ ਕੇ ਸੁਆਹ ਹੋ ਜਾਏਗਾ। ਜੇ ਇਹ ਫਿਰ ਬਾਈ ਜੀ ਇਹਦੇ ਤੇ ਕਿਵੇਂ ਤੁਸੀਂ ਇਹਦੇ ਤੇ ਉਹ ਕਾਬੂ ਕਿਵੇਂ ਪਾਇਆ ਜੀ?
ਕਾਬੂ ਜੀ ਦੇਖੋ, ਲੋਕਾਂ ਨੇ ਬਹੁਤ ਹਿੰਮਤ ਕਰੀ, ਬਹੁਤ ਪਿੰਡਾਂ 'ਚੋਂ ਅਨਾਉਂਸਮੈਂਟ ਹੋਈ, ਆਏ ਜੀ, ਕੁਦਰਤੀ ਹਵਾ ਕੁਛ ਦਬ ਗਈ ਜੀ, ਬਾਹੀ ਕਰੀ ਅੱਗੇ ਜੀ, ਪੰਪ ਲਿਆਂਦੇ ਸਪਰੇਅ ਵਾਲੇ, ਉਹਦੇ ਕਰਕੇ ਜੀ ਕੰਟਰੋਲ ਕਰਿਆ ਜੀ ਬਸ।
ਹਾਂਜੀ, ਠੀਕ ਹੈ ਜੀ। ਕੋਈ ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ, ਉਹ ਬਚਤ ਰਹੇਗੀ ਜੀ।
ਉਹ ਬਚਤ ਰਹਿ ਗਈ।
ਹਾਂਜੀ ਹਾਂ।
ਠੀਕ ਹੈ, ਫਿਰ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਵੀ ਚਲੋ ਸਾਨੂੰ ਜੋ ਬਣਦਾ ਸਾਡਾ ਕੁਛ ਮੁਆਵਜ਼ਾ ਦਿੱਤਾ ਜਾਵੇ ਜੀ।
ਜੀ।
ਹਾਂਜੀ ਹਾਂ, ਲਿਖ ਕੇ ਜ਼ਰੂਰ ਲੈ ਕੇ ਗਏ ਨੇ ਜੀ, ਦੇਖੋ ਹੁਣ ਕੀ ਕਹਿ ਰਹੇ।
ਕੁਛ ਅਸੀਂ ਜੀ ਐਨ ਆਰ ਆਈ ਭਰਾਵਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਆਪਾਂ ਦਸਵੰਧ ਵੀ ਕੱਢਦੇ ਹਾਂ ਤਾਂ ਇਹਨਾਂ ਭਰਾਵਾਂ ਦੀ ਜ਼ਰੂਰ ਮਦਦ ਕੀਤੀ ਜਾਵੇ, ਕਿਉਂਕਿ ਇੱਕ ਵਾਰ ਟੁੱਟਿਆ ਕਿਸਾਨ ਦੁਬਾਰੇ ਖੜ੍ਹਾ ਨਹੀਂ ਹੁੰਦਾ, ਉਹਦਾ ਮਨ ਟੁੱਟ ਜਾਂਦਾ ਜੀ।
ਜੀ।
ਕੱਲ੍ਹ ਅਸੀਂ ਬਹੁਤ ਔਖੇ ਘਰੋਂ ਠਾਲ ਕੇ ਲੈ ਕੇ ਆਏ ਹਾਂ, ਮਨ ਟੁੱਟ ਜਾਂਦਾ ਜੀ ਜਾਂ ਪੁੱਤਾਂ ਵਾਂਗੂ ਪਾਲੀ ਫਸਲ ਅੱਖਾਂ ਦੇ ਸਾਹਮਣੇ ਮੱਚਦੀ ਆ। ਕੋਈ ਜਿੰਨਾ ਕੁ ਕਰ ਸਕਦਾ ਤਾਂ ਜ਼ਰੂਰ ਇਹਨਾਂ ਦੀ ਹੈਲਪ ਕੀਤੀ ਜਾਵੇ। ਅਸੀਂ ਪਿੰਡ ਪੱਧਰ 'ਤੇ ਵੀ ਜਿੰਨੇ ਕੁ ਜੋਗੇ ਹਾਂ ਕਰਾਂਗੇ ਅਤੇ ਸਾਰੇ ਭਾਈਆਂ ਦੇ ਮਦਦ ਨਾਲ ਹੀ ਸਾਰਾ ਕੁਛ ਹੋ ਸਕਦਾ ਜੀ।
ਜੀ ਜ਼ਰੂਰ, ਕਿਤੇ ਨਾ ਕਿਤੇ ਇਹ ਗੱਲ ਹੈ ਜਿਹੜੀ ਹਰ ਇੱਕ punjabi ਨੂੰ ਸਮਝਣੀ ਪਵੇਗੀ ਤੇ ਹਰ ਇੱਕ ਉਸ ਦਾਨੀ ਨੂੰ ਸਮਝਣੀ ਪਵੇਗੀ ਕਿ ਦਾਨ ਦਾ ਜਿਹੜਾ ਅਸਲੀ ਰੂਪ ਹੈ ਉਹ ਕਿਹੜਾ ਹੋਣਾ ਚਾਹੀਦਾ। ਤੇ ਕਿਤੇ ਨਾ ਕਿਤੇ ਇਹ ਪ੍ਰਸ਼ਾਸਨ ਨੂੰ ਵੀ ਇੱਕ ਸਵਾਲ ਹੈ ਕਿ ਜਿਹੜੀਆਂ ਇਹ ਅਣਹੋਣੀਆਂ ਘਟਨਾਵਾਂ ਹੁੰਦੀਆਂ ਨੇ, ਇਹ ਘਟਨਾਵਾਂ ਕਿਤੇ ਨਾ ਕਿਤੇ ਨਾ ਹੋਣ, ਤਾਂ ਜੋ ਅੱਖਾਂ ਰਾਹੀਂ ਜਿਹੜੇ ਇਹ ਸੁਪਨੇ ਸਜਾਏ ਹੁੰਦੇ ਨੇ ਕਿ ਮੈਂ ਆਹ ਫਸਲ ਦੇ ਉੱਪਰ ਆਹ ਕੰਮ ਕਰਾਂਗਾ ਜਾਂ ਐਦਾਂ ਉਹ ਕੰਮ ਕਰਾਂਗਾ, ਬਹੁਤ ਸਾਰੇ ਸੁਪਨੇ ਹੁੰਦੇ ਨੇ ਆਪਣੀ ਫਸਲ ਨੂੰ ਲੈ ਕੇ, ਪਰ ਉਹ ਜਦੋਂ ਐਦਾਂ ਦਾ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਉਹ ਅੱਖਾਂ ਦੇ ਵਿੱਚ ਨਾਮੋਸ਼ੀ ਛੱਡ ਜਾਂਦੇ ਨੇ। ਤੇ ਆਓ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਜਲਦ ਤੋਂ ਜਲਦ ਇਹਨਾਂ ਦੀ ਗੱਲਬਾਤ ਸੁਣੀ ਜਾਵੇ, ਜੋ ਇਹਨਾਂ ਵੱਲੋਂ ਇਲਜ਼ਾਮ ਵੀ ਲਗਾਏ ਜਾ ਰਹੇ ਨੇ ਕਿ ਸਾਡੇ ਕੋਲੇ ਨਾ ਤਾਂ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਆਉਂਦੀ ਹੈ ਤੇ ਨਾ ਹੀ ਕੋਈ ਸੰਬੰਧਿਤ ਅਧਿਕਾਰੀਆਂ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਹੈ। ਕੈਮਰਾ ਪਰਸਨ ਰਾਜਵੀਰ ਪੰਧੇਰਖੇੜੀ ਦੇ ਨਾਲ ਪਾਇਲ ਤੋਂ ਬੇਅੰਤ ਸਿੰਘ ਰੋੜੀਆਂ, ਹਮਦਰਦ ਮੀਡੀਆ।
ਪਰ ਦੇਖਦੇ ਦੇਖਦੇ ਪਹਿਲਾਂ ਹਵਾ ਹੈ ਨਹੀਂ ਸੀ, ਜਦੋਂ ਅੱਗ ਲੱਗੀ ਇੰਨੀ ਕੁ ਹਵਾ ਆ ਗਈ ਕਿ ਸਾਰਾ ਕੁਛ ਤਬਾਹ ਕਰਤਾ ਜੀ।
ਮੇਰੇ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ ਬਾਈ ਜੀ, ਕਿੰਨੇ ਇਹ ਵੋਲਟੇਜ ਦੀ ਤਾਰ ਹੋਊਗੀ? ਇਹ
ਇਹ ਗਿਆਰਾਂ ਹਜ਼ਾਰ ਵੋਲਟੇਜ ਦੀ ਤਾਰ ਹੈ ਜੀ। ਕਹਿੰਦੇ ਸਾਡੇ ਕੋਲ ਕੰਪਲੀਟ ਨਹੀਂ ਕਰਦੇ, ਹੋਰ ਨਹੀਂ ਕਰਦੇ, ਤੁਸੀਂ ਤਨਖਾਹ ਕਾਹਦੀ ਲੈਂਦੇ ਹੋ, ਤੁਹਾਡੀ ਡਿਊਟੀ ਕੀ ਬਣਦੀ ਆ?
ਉਹ ਜਿਵੇਂ ਆਪਾਂ ਕਹਾਵਤ ਵੀ ਸੁਣਦੇ ਹੁੰਦੇ ਆ ਕਿ ਪੰਚਾਂ ਦਾ ਕਿਹਾ ਸਿਰ ਮੱਥੇ, ਪਰ ਪਰਨਾਲਾ ਉੱਥੇ ਦਾ ਉੱਥੇ।
ਉਹ ਕਾਬੂ ਤਾਂ ਕੀ ਪੈਣਾ ਜੀ, ਜਾਂ ਸਾਰਾ ਕੁਝ ਮੱਚ ਕੇ ਸੁਆਹ ਹੋ ਗਿਆ। ਉਧਰ ਉਹ ਦੇਖੋ ਦਰਖਤ ਲੱਗਦੇ ਆ, ਉਧਰੋਂ ਦਰਖਤਾਂ ਕਰਕੇ ਰੁਕ ਗਿਆ ਤੇ ਕੁਛ ਮੂਹਰੇ ਵਾਹ ਵੂਹ ਲਿਆ ਸੀ।
ਜੀ।
ਸਾਡਾ ਤਾਂ ਮੁਆਵਜ਼ਾ ਵੀ ਕੁਛ ਨਹੀਂ, ਚਾਰ ਪੰਜ ਕੁ ਹਜ਼ਾਰ ਰੁਪਈਆ ਕਿੱਲੇ ਦੇ ਏਕੜ ਦੇ ਹਿਸਾਬ ਨਾਲ ਦੇ ਦੇਣਾ।
ਫਿਰ ਹੁਣ ਪੱਲੇ ਕੀ ਪਿਆ?
ਬਸ ਪੱਲੇ ਕੀ ਆ, ਆਹ ਚੀਜ਼ ਆ ਜੀ ਸਾਡੇ ਸੁਆਹ ਜੀ ਪੱਲੇ ਬਸ ਹੁਣ।
ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਦਰਸ਼ਕੋ, ਅੱਜ ਅਸੀਂ ਹਲਕਾ ਪਾਇਲ ਦੇ ਪਿੰਡ ਗੋਸਲ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਪਹੁੰਚਣ ਦਾ ਕਾਰਨ ਬਹੁਤ ਹੀ ਗਮਹੀਨ ਤੇ ਮੈਂ ਕਹਿ ਸਕਦਾ ਇੱਕ ਬਹੁਤ ਹੀ ਦਿਲ ਨੂੰ ਦੁਖਾਉਣ ਵਾਲਾ ਕਾਰਨ ਹੈ ਇੱਥੇ ਆਉਣ ਦਾ, ਕਿਉਂਕਿ ਬੀਤੇ ਦਿਨੀ ਬੀਤੀ ਕੱਲ ਇੱਕ ਕਿਸਾਨ ਦੀ ਫਸਲ ਇੱਥੇ ਸੜ ਕੇ ਸੁਆਹ ਹੋ ਗਈ ਸੀ ਤੇ ਕਿਸਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਕਿ ਕਾਰਨ ਕੀ ਰਿਹਾ ਅਕਸਰ ਇਹਦਾ ਇਦਾਂ ਹੋਣ ਦਾ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਇਹ ਹਰਜਿੰਦਰ ਸਿੰਘ ਹੈ ਜੀ।
ਬਾਈ ਜੀ, ਕਿਵੇਂ ਇਹ ਅੱਗ ਲੱਗੀ ਜੀ ਇੱਥੇ?
ਇਹ ਅੱਗ ਜੀ ਸਾਡੇ ਦੇਖਦੇ ਦੇਖਦੇ ਲੱਗੀ ਆ। ਅਸੀਂ ਉੱਧਰ ਪਿਛਲੇ ਕਿੱਲਿਆਂ 'ਤੇ ਫਸਲ ਵੱਢਦੇ ਸੀਗੇ ਅਤੇ ਇਹ ਇੱਕਦਮ ਆਹ ਤਾਰਾਂ ਟੁੱਟਣ ਦਾ ਸਾਨੂੰ ਪਤਾ, ਇਹ ਪਹਿਲਾਂ ਵੀ ਕਈ ਵਾਰ ਹੋਇਆ ਇੱਥੇ ਹਾਦਸਾ ਜੀ।
ਹਾਂਜੀ
ਇਹ ਨੀਵੀਆਂ ਸੀਗੀਆਂ, ਤਾਰ ਟੁੱਟ ਕੇ ਜੀ ਇੱਥੇ ਕੁਛ ਨਹੀਂ ਸੀ ਆਲੇ ਦੁਆਲੇ, ਇੱਥੇ ਦੇਖਿਆ ਤਾਂ ਅੱਗ ਥੋੜ੍ਹੀ ਜਿਹੀ ਅੱਗ ਚੱਲੀ ਅਤੇ ਅਸੀਂ ਉੱਥੋਂ ਸਾਰਾ ਭੱਜ ਨੱਠ ਕੀਤੀ, ਗੁਰੂ ਘਰ ਅਨਾਊਂਸਮੈਂਟ ਕਰਾਈ ਵੀ ਚਲੋ ਬੰਦੇ ਆਉਣਗੇ, ਸਾਡੇ ਪੰਪ ਭਰੇ ਹੁੰਦੇ ਆ ਪਾਣੀ ਵਾਲੇ।
ਜੀ।
ਮੈਂ ਅਤੇ ਚਲੋ ਲੋਕ ਤਾਂ ਜੀ ਆਲੇ ਦੁਆਲੇ ਬਹੁਤ ਆਏ, ਪਰ ਦੇਖਦੇ ਦੇਖਦੇ ਪਹਿਲਾਂ ਹਵਾ ਹੈ ਨਹੀਂ ਸੀ, ਜਦੋਂ ਅੱਗ ਲੱਗੀ ਇੰਨੀ ਕੁ ਹਵਾ ਆ ਗਈ ਕਿ ਸਾਰਾ ਕੁਛ ਤਬਾਹ ਕਰਤਾ ਜੀ।
ਕਿਤੇ ਨਾ ਕਿਤੇ ਇਹ ਬਿਜਲੀ ਮੁਲਾਜ਼ਮਾਂ ਦੀ ਗਲਤੀ ਹੈ, ਬਿਜਲੀ ਪ੍ਰਸ਼ਾਸਨ ਦੀ ਗਲਤੀ ਹੈ। ਦੇਖੋ ਇੱਧਰ ਮੇਰੇ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ ਬਾਈ ਜੀ, ਕਿੰਨੇ ਇਹ ਵੋਲਟੇਜ ਦੀ ਤਾਰ ਹੋਊਗੀ? ਇਹ
ਇਹ ਗਿਆਰਾਂ ਹਜ਼ਾਰ ਵੋਲਟੇਜ ਦੀ ਤਾਰ ਆ ਜੀ।
ਗਿਆਰਾਂ ਹਜ਼ਾਰ ਵੋਲਟੇਜ ਦੀ।
ਹਾਂਜੀ ਹਾਂਜੀ
ਇੱਕ ਆਪਾਂ ਉਹ ਵੀ ਤਾਰ ਦੇਖ ਰਹੇ ਹਾਂ, ਬਹੁਤ ਨੇੜੇ ਆ ਤਾਰ, ਮੇਰੇ ਖਿਆਲ ਦੇ ਵਿੱਚ ਮੈਂ ਜੋ ਦਸ ਫੁੱਟ ਦੇ ਕਰੀਬ ਤਾਂ ਹੋਊਗੀ ਉੱਪਰ ਨੂੰ।
ਬਿਲਕੁਲ ਜੀ, ਇਹੀ ਇਹੀ ਕੰਡੀਸ਼ਨ ਆ ਜੀ। ਸਾਡੇ ਪਿੰਡ 'ਚ ਸੱਤਰ ਪਰਸੈਂਟ ਤਾਰਾਂ ਇੱਕ ਨਹੀਂ ਨੇ। ਸਾਨੂੰ ਨਹੀਂ ਪਤਾ, ਬਿਜਲੀ ਮੁਲਾਜ਼ਮ ਬਾਅਦ 'ਚੋਂ ਆ ਕੇ ਸਫਾਈਆਂ ਜ਼ਰੂਰ ਦਿੰਦੇ ਨੇ, ਕਹਿੰਦੇ ਸਾਡੇ ਕੋਈ ਕੰਪਲੀਟ ਨਹੀਂ ਕਰਦੇ, ਹੋਰ ਨਹੀਂ ਕਰਦੇ।
ਠੀਕ ਹੈ,
ਤੁਸੀਂ ਤਨਖਾਹ ਕਾਹਦੀ ਲੈਂਦੇ ਹੋ, ਤੁਹਾਡੀ ਡਿਊਟੀ ਕੀ ਬਣਦੀ ਆ? ਤੁਸੀਂ ਇੱਥੇ ਸਾਡੇ ਪਿੰਡ ਬੈਠਦੇ ਆ ਦੋ ਮੁੰਡੇ, ਕੀ ਉਹਨਾਂ ਨੂੰ ਨਿਗਾਹ 'ਚ ਆਉਂਦਾ ਨਹੀਂ ਹੈਗਾ ਵੀ ਇਹ ਤਾਰਾਂ ਲਮਕਦੀਆਂ ਨੇ, ਅਸੀਂ ਇਹਨਾਂ ਦਾ ਕੁਛ ਕਰੀਏ?
ਠੀਕ ਹੈ।
ਅਸੀਂ ਤਾਂ ਨਾਲ ਵੀ ਲੱਗਣ ਨੂੰ ਤਿਆਰ ਹਾਂ, ਸਾਰਾ ਕੁਛ ਕਰਨ ਨੂੰ ਤਿਆਰ ਹਾਂ, ਪਰ ਪਤਾ ਨਹੀਂ ਕੀ ਇਹ ਇਹ ਜਦੋਂ ਹਾਦਸਾ ਹੋ ਜਾਂਦਾ ਉਦੋਂ ਕੱਲ੍ਹ ਜ਼ਰੂਰ ਦਸ ਜਾਣੇ ਇੱਥੇ ਫਿਰਦੇ ਸੀਗੇ। ਦਸ ਜਾਣੇ ਫਿਰਨ ਤੋਂ ਬਾਅਦ ਆਹ ਉੱਕਣੀ ਤਾਰਾਂ ਪਈਆਂ ਨੇ, ਇਹ ਦੁਬਾਰੇ ਖਾਣੀ ਕਿਸੇ ਹੈਪਨ ਨੂੰ ਉਡੀਕਦੇ ਆ ਵੀ ਕਿਸੇ ਬੰਦੇ ਦਾ ਹੱਥ ਲੱਗ ਜਾਵੇ ਜਾਂ ਕਿਸੇ ਦਾ ਕੀ ਹੋ ਜਾਵੇ, ਸਮਝ ਤੋਂ ਬਾਹਰ ਆ ਜੀ।
ਦੁਬਾਰਾ ਫਿਰ ਕਿਸੇ ਹਾਦਸੇ ਨੂੰ ਉਡੀਕਿਆ ਜਾ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ਰੂਰ ਉਹ ਤਾਰ ਦਿਖਾਈ ਜਾਵੇ। ਇਹ ਹਾਲੇ ਵੀ ਤਾਰ ਇੱਥੇ ਦੀ ਇੱਥੇ ਹੀ ਹੈ। ਉਹ ਜਿਵੇਂ ਆਪਾਂ ਕਹਾਵਤ ਵੀ ਸੁਣਦੇ ਹੁੰਦੇ ਆ ਕਿ ਪੰਚਾਂ ਦਾ ਕਿਹਾ ਸਿਰ ਮੱਥੇ, ਪਰ ਪਰਨਾਲਾ ਉੱਥੇ ਦਾ ਉੱਥੇ, ਇਹ ਗੱਲ ਬਖੂਬੀ ਇੱਥੇ ਢੁਕਦੀ ਹੈ। ਇਹ ਹਾਲੇ ਵੀ ਤਾਰ ਇੱਥੇ ਹੀ ਹੈ। ਪ੍ਰਸ਼ਾਸਨ ਵੱਲੋਂ ਹਜੇ ਵੀ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਹੈਗੀ ਆ ਉਹ ਕਾਰਵਾਈ ਨਹੀਂ ਕੀਤੀ ਗਈ। ਅਗਲੇ ਕਿਸੇ ਹਾਦਸੇ ਨੂੰ ਉਡੀਕਿਆ ਜਾ ਰਿਹਾ। ਬਾਈ ਜੀ, ਕਿੰਨੀ ਜ਼ਮੀਨ ਹੈ ਜਿਹੜੀ ਇਹ, ਕਿੰਨੀ ਫਸਲ ਸੜ ਕੇ ਸੁਆਹ ਹੋ ਗਈ?
ਇਹ ਜੀ ਜਿਹੜੀ ਕਣਕ ਦੀ ਫਸਲ ਸੀਗੀ ਉਹ ਤੇਰਾਂ ਕੁ ਕਿੱਲਿਆਂ ਦੇ ਗੇੜ ਹੋ ਗਈ। ਆਹ ਦੋ ਹੀ ਭਾਈ ਇਹਨਾਂ ਦੇ ਹੋ ਗਏ ਛੇ ਸੱਤ ਕਿੱਲੇ, ਛੇ ਸੱਤ ਕਿੱਲੇ ਇਹਨਾਂ ਦੇ ਹੋ ਗਏ ਅਤੇ ਬਾਕੀ ਤੂੜੀ ਦਾ ਨਾੜ ਸੀਗਾ ਜੀ, ਉਹ ਸੀਗੇ ਸੱਤ ਅੱਠ ਕੁ ਕਿੱਲੇ ਉਹ ਸੀਗੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਫਿਰ ਇਹ ਤੇ ਅੱਗ ਤੇ ਕਾਬੂ ਕਿੱਦਾਂ ਪਾਇਆ?
ਕਾਬੂ ਤਾਂ ਜੀ ਆਲੇ ਦੁਆਲੇ ਲੋਕ ਆਏ, ਟਰੈਕਟਰ ਲੈ ਕੇ ਆਏ, ਕਾਬੂ ਤਾਂ ਕੀ ਪੈਣਾ ਜੀ, ਜਦ ਸਾਰਾ ਕੁਝ ਮੱਚ ਕੇ ਸੁਆਹ ਹੋ ਗਿਆ। ਉੱਧਰ ਉਹ ਦੇਖੋ ਦਰਖਤ ਲੱਗਦੇ ਆ, ਉੱਧਰੋਂ ਦਰਖਤਾਂ ਕਰਕੇ ਰੁਕ ਗਿਆ ਅਤੇ ਕੁਛ ਮੂਹਰੇ ਵਾਹ ਵੂਹ ਲਿਆ ਸੀ।
ਜੀ।
ਉਹ ਸਾਡੇ ਪਿੰਡ 'ਚ ਅਸੀਂ ਪਾਣੀ ਵਾਲੀਆਂ ਆਪਣੇ ਸਪਰੇਅ ਕਰਨ ਵਾਲੇ ਪੰਪਾਂ 'ਚ ਪਾਏ ਹੁੰਦੇ ਆ ਪਾਣੀ, ਤਾਂ ਲੋਕਾਂ ਨੇ ਉਹਦੇ ਨਾਲ ਵਿਚਾਰਿਆਂ ਨੇ ਬਹੁਤ ਹਿੰਮਤ ਮਾਰੀ। ਅਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਕਿ ਪਿੰਡ ਪਿੰਡ ਇੱਕ ਉਹ ਟੈਂਕੀਆਂ ਹੁੰਦੀਆਂ ਨੇ ਜੀ, ਜਿਹੜੇ ਪ੍ਰੈਸ਼ਰ ਮਾਰਦੇ ਆ ਪਾਣੀ ਦਾ, ਅਤੇ ਸਾਨੂੰ ਉਹ ਸੁਵਿਧਾ ਦਿੱਤੀ ਜਾਵੇ ਅਤੇ ਆਉਣ ਵਾਲੇ ਆਉਣ ਵਾਲੇ ਸਾਲਾਂ 'ਚ ਕੋਈ ਗੌਰਮੈਂਟ ਸਾਡਾ ਚੰਗਾ ਕਰੇ। ਅਤੇ ਗੱਲਾਂ ਵਾਅਦੇ ਹੋ ਜਾਂਦੇ ਆ, ਪਰ ਗੱਲ ਕੰਮ ਨਹੀਂ ਪੂਰੇ ਹੁੰਦੇ ਜੀ।
ਕਿਤੇ ਨਾ ਕਿਤੇ ਦੇਖਦੇ ਹੋ ਵੀ ਵਾਅਦੇ ਹਰ ਵਾਰ ਹੁੰਦੇ ਨੇ ਕਿ ਅਸੀਂ ਕਿਸਾਨਾਂ ਲਈ ਆਹ ਕਰ ਦਾਂਗੇ ਜਾਂ ਬੀਮੇ ਲੈ ਕੇ ਆਵਾਂਗੇ ਫਸਲਾਂ ਤੇ, ਉਹ ਕਰਮ ਰੂਪ ਦੇ ਵਿੱਚ ਉਹ ਗੱਲਾਂ ਹੈਗੀਆਂ ਨੇ ਕਿ ਨਹੀਂ ਪ੍ਰੈਕਟੀਕਲ 'ਚ?
ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ, ਕੋਈ ਬੀਮੇ ਨਹੀਂ ਹੁੰਦੇ, ਤੁਹਾਡੇ ਸਾਹਮਣੇ ਹੀ ਆ ਜੀ, ਗੜੇ ਪੈ ਜਾਂਦੇ ਨੇ। ਆਹ ਦੇਖ ਲਓ ਹੁਣ ਕੁਦਰਤ ਦੀ ਮਾਰ ਆਹ ਪੈ ਗਈ ਸਾਨੂੰ, ਪਰ ਕੀ ਕਰਾਂਗੇ ਹੁਣ, ਇੱਕ ਮਿੰਨਤਾਂ ਤਰਲੇ ਨੇ। ਸਾਡਾ ਤਾਂ ਮੁਆਵਜ਼ਾ ਵੀ ਕੁਛ ਨਹੀਂ, ਚਾਰ ਪੰਜ ਕੁ ਹਜ਼ਾਰ ਰੁਪਈਆ ਕਿੱਲੇ ਦੇ ਏਕੜ ਦੇ ਹਿਸਾਬ ਨਾਲ ਦੇ ਦੇਣਾ।
ਜੀ।
ਸਾਡੀ ਸੱਠ ਪੈਂਹਠ ਹਜ਼ਾਰ ਦੀ ਪਹਿਲਾਂ ਅਸੀਂ ਕੁਛ ਇਹ ਠੇਕਾ ਭਰੀ ਬੈਠੇ ਨੇ, ਕੁਛ ਸੱਠ ਪੈਂਹਠ ਹਜ਼ਾਰ ਰੁਪਈਏ ਦੀ ਫਸਲ ਮਰ ਗਈ ਅਤੇ ਉਹ ਬੰਦਾ ਇੱਕ ਵਾਰ ਜ਼ਿੰਦਗੀ 'ਚ ਮਾਰ ਖਾਧੀ, ਫਿਰ ਦੁਬਾਰੇ ਕਿੱਥੋਂ ਕਾਮਯਾਬ ਹੁੰਦਾ?
ਜੀ।
ਮਨ ਟੁੱਟ ਜਾਂਦਾ ਜੀ ਬੰਦੇ ਦਾ, ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਕੀ ਕਰੂ? ਇਸ ਵਾਰ ਹੋ ਗਿਆ, ਅਗਲੀ ਵਾਰ ਕੀ ਗਰੰਟੀ ਆ? ਉਹ ਖੜ੍ਹੀ ਫਸਲ ਪੱਕੀ ਵੱਢਣ ਤੱਕ ਦੇਖੀ ਜਾਊ ਵੀ ਕੋਈ ਖਤਰਾ ਤਾਂ ਨਹੀਂ ਹੈਗਾ, ਬੈਠਾ ਰਹੂ ਸਰਾਣੇ ਜੀ। ਇੱਥੇ ਕਿਹੜਾ ਕੋਈ ਫੈਸਿਲਿਟੀ ਆ?
ਹੂੰ ਬਾਈ ਜੀ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੇ ਅਹ, ਠੇਕੇ ਤੇ ਜ਼ਮੀਨ ਲਈ ਹੋਈ ਸੀ। ਬਾਈ ਜੀ, ਕਿੰਨੀ ਜ਼ਮੀਨ ਲਈ ਸੀ ਠੇਕੇ ਤੁਹਾਡੀ ਜੀ?
ਇਹ ਦਸ ਕਿੱਲੇ ਨੇ ਜੀ ਮੇਰੇ ਤੇ।
ਅੱਛਾ ਜੀ, ਨਾਲ ਬ੍ਰਦਰ ਇਹਨਾਂ ਦੇ ਵੀ ਨੇ ਜੀ?
ਹਾਂਜੀ, ਇਹਨਾਂ ਦੇ।
ਹਾਂਜੀ, ਮੇਰੇ ਵੀ ਸੀਗੇ।
ਫਿਰ ਹੁਣ ਪੱਲੇ ਕੀ ਪਿਆ?
ਬਸ ਪੱਲੇ ਕੀ ਆ, ਆਹ ਚੀਜ਼ ਆ ਜੀ ਸਾਡੇ ਸੁਆਹ ਜੀ ਪੱਲੇ ਬਸ ਹੁਣ।
ਪ੍ਰਸ਼ਾਸਨ ਵੱਲੋਂ ਕੋਈ ਵਾਅਦਾ ਨਹੀਂ ਕੀਤਾ ਗਿਆ?
ਨਹੀਂ ਜੀ, ਐਮ ਐਲ ਏ ਸਾਹਿਬ ਆਏ ਨੇ, ਕਹਿੰਦੇ ਜੀ ਕਰਾਂਗੇ ਜ਼ਰੂਰ, ਜਿੰਨਾ ਹੋ ਸਕਿਆ ਕਰਾਂਗੇ ਜੀ।
ਐਮਐਲਏ ਸਾਹਿਬ ਆਏ ਸੀ ਅੱਜ। ਜੀ,
ਪਟਵਾਰੀ ਸਾਹਿਬ ਆਏ ਸੀ, ਉਹ ਲਿਖ ਕੇ ਲੈ ਗਏ ਜੀ, ਜਿਵੇਂ ਹੋਊ ਕਹਿੰਦੇ ਵੀ ਕਰਾਂਗੇ ਮਦਦ ਤੁਹਾਡੀ।
ਠੀਕ ਹੈ। ਲੱਗਦਾ ਵੀ ਹੋ ਜਾਊਗਾ?
ਦੇਖੋ ਜੀ, ਹੁਣ ਕੀ ਕਹਿ ਸਕਦੇ ਹਾਂ ਸਰਕਾਰ ਦਾ।
ਠੀਕ ਹੈ।
ਹੂੰ।
ਤੇ ਫਿਰ ਇਹਦੇ ਤੇ ਤੁਹਾਨੂੰ ਲੱਗਦਾ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦਾ ਹੋਣਾ ਪਿੰਡਾਂ ਦੇ ਵਿੱਚ ਲਾਜ਼ਮੀ ਹੈ ਜੀ?
ਹਾਂਜੀ ਹਾਂ, ਜ਼ਰੂਰ, ਘੱਟੋ ਘੱਟ ਸਾਡੇ ਹਲਕੇ 'ਚ ਤਾਂ ਹੋਵੇ ਜੀ, ਮਲੌਦ ਹਲਕੇ 'ਚ ਇੱਕ ਗੱਡੀ ਤਾਂ ਹੋਵੇ। ਕੱਲ੍ਹ ਫੋਨ ਬਹੁਤ ਕਰੇ ਜੀ ਖੰਨੇ, ਫੋਨ ਹੀ ਨਹੀਂ ਚੱਕੇ ਜੀ ਉਹਨਾਂ ਨੇ।
ਅੱਛਾ ਜੀ। ਜੀ, ਖੰਨੇ ਦੀ ਜੇਕਰ ਮੈਂ ਇੱਥੋਂ ਗੱਲ ਕਰਾਂ ਤਾਂ ਪੈਂਤੀ ਤੋਂ ਚਾਲੀ ਕਿਲੋਮੀਟਰ ਦਾ ਫਾਸਲਾ ਇਸ ਪਿੰਡ ਤੋਂ। ਮੈਂ ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੇਰੇ ਮੰਨਣ ਦੇ ਮੁਤਾਬਕ ਪੈਂਤੀ ਤੋਂ ਚਾਲੀ ਕਿਲੋਮੀਟਰ ਦਾ ਇੱਥੋਂ ਫਾਸਲਾ। ਜੇਕਰ ਇੱਥੇ ਕੋਈ ਅਣਹੋਣੀ ਹੋ ਜਾਵੇ ਜਾਂ ਅੱਗ ਲੱਗ ਜਾਵੇ ਤਾਂ ਇੱਥੇ ਪਹੁੰਚਦਿਆਂ ਪਹੁੰਚਦਿਆਂ ਜਾਨੂੰ ਸੜ ਕੇ ਸੁਆਹ ਹੋ ਜਾਏਗਾ। ਜੇ ਇਹ ਫਿਰ ਬਾਈ ਜੀ ਇਹਦੇ ਤੇ ਕਿਵੇਂ ਤੁਸੀਂ ਇਹਦੇ ਤੇ ਉਹ ਕਾਬੂ ਕਿਵੇਂ ਪਾਇਆ ਜੀ?
ਕਾਬੂ ਜੀ ਦੇਖੋ, ਲੋਕਾਂ ਨੇ ਬਹੁਤ ਹਿੰਮਤ ਕਰੀ, ਬਹੁਤ ਪਿੰਡਾਂ 'ਚੋਂ ਅਨਾਉਂਸਮੈਂਟ ਹੋਈ, ਆਏ ਜੀ।
ਹਾਂਜੀ,
ਕੁਦਰਤੀ ਹਵਾ ਕੁਛ ਦਬ ਗਈ ਜੀ, ਬਾਹੀ ਕਰੀ ਅੱਗੇ ਜੀ, ਪੰਪ ਲਿਆਂਦੇ ਸਪਰੇਅ ਵਾਲੇ, ਉਹਦੇ ਕਰਕੇ ਜੀ ਕੰਟਰੋਲ ਕਰਿਆ ਜੀ ਬਸ।
ਠੀਕ ਹੈ ਜੀ। ਕੋਈ ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ, ਉਹ ਬਚਤ ਰਹੇਗੀ ਜੀ।
ਉਹ ਬਚਤ ਰਹਿ ਗਈ।
ਹਾਂਜੀ ਹਾਂ।
ਠੀਕ ਹੈ। ਫਿਰ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਵੀ ਚਲੋ ਸਾਨੂੰ ਜੋ ਬਣਦਾ ਸਾਡਾ ਕੁਛ ਮੁਆਵਜ਼ਾ ਦਿੱਤਾ ਜਾਵੇ ਜੀ।
ਜੀ।
ਹਾਂਜੀ ਹਾਂ, ਲਿਖ ਕੇ ਜ਼ਰੂਰ ਲੈ ਕੇ ਗਏ ਨੇ ਜੀ, ਦੇਖੋ ਹੁਣ ਕੀ ਕਹਿ ਰਹੇ।
ਕੁਛ ਅਸੀਂ ਜੀ ਐਨ ਆਰ ਆਈ ਭਰਾਵਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਆਪਾਂ ਦਸਵੰਧ ਵੀ ਕੱਢਦੇ ਹਾਂ ਤਾਂ ਇਹਨਾਂ ਭਰਾਵਾਂ ਦੀ ਜ਼ਰੂਰ ਮਦਦ ਕੀਤੀ ਜਾਵੇ, ਕਿਉਂਕਿ ਇੱਕ ਵਾਰ ਟੁੱਟਿਆ ਕਿਸਾਨ ਦੁਬਾਰੇ ਖੜ੍ਹਾ ਨਹੀਂ ਹੁੰਦਾ, ਉਹਦਾ ਮਨ ਟੁੱਟ ਜਾਂਦਾ ਜੀ।
ਜੀ
ਕੱਲ੍ਹ ਅਸੀਂ ਬਹੁਤ ਔਖੇ ਘਰੋਂ ਠਾਲ ਕੇ ਲੈ ਕੇ ਆਏ ਹਾਂ, ਮਨ ਟੁੱਟ ਜਾਂਦਾ ਜੀ ਜਾਂ ਪੁੱਤਾਂ ਵਾਂਗੂ ਪਾਲੀ ਫਸਲ ਅੱਖਾਂ ਦੇ ਸਾਹਮਣੇ ਮੱਚਦੀ ਆ। ਕੋਈ ਜਿੰਨਾ ਕੁ ਕਰ ਸਕਦਾ ਤਾਂ ਜ਼ਰੂਰ ਇਹਨਾਂ ਦੀ ਹੈਲਪ ਕੀਤੀ ਜਾਵੇ। ਅਸੀਂ ਪਿੰਡ ਪੱਧਰ 'ਤੇ ਵੀ ਜਿੰਨੇ ਕੁ ਜੋਗੇ ਹਾਂ ਕਰਾਂਗੇ ਅਤੇ ਸਾਰੇ ਭਾਈਆਂ ਦੇ ਮਦਦ ਨਾਲ ਹੀ ਸਾਰਾ ਕੁਛ ਹੋ ਸਕਦਾ ਜੀ।
ਜੀ ਜ਼ਰੂਰ। ਕਿਤੇ ਨਾ ਕਿਤੇ ਇਹ ਗੱਲ ਹੈ ਜਿਹੜੀ ਹਰ ਇੱਕ punjabi ਨੂੰ ਸਮਝਣੀ ਪਵੇਗੀ ਤੇ ਹਰ ਇੱਕ ਉਸ ਦਾਨੀ ਨੂੰ ਸਮਝਣੀ ਪਵੇਗੀ ਕਿ ਦਾਨ ਦਾ ਜਿਹੜਾ ਅਸਲੀ ਰੂਪ ਹੈ ਉਹ ਕਿਹੜਾ ਹੋਣਾ ਚਾਹੀਦਾ। ਤੇ ਕਿਤੇ ਨਾ ਕਿਤੇ ਇਹ ਪ੍ਰਸ਼ਾਸਨ ਨੂੰ ਵੀ ਇੱਕ ਸਵਾਲ ਹੈ ਕਿ ਜਿਹੜੀਆਂ ਇਹ ਅਣਹੋਣੀਆਂ ਘਟਨਾਵਾਂ ਹੁੰਦੀਆਂ ਨੇ, ਇਹ ਘਟਨਾਵਾਂ ਕਿਤੇ ਨਾ ਕਿਤੇ ਨਾ ਹੋਣ, ਤਾਂ ਜੋ ਅੱਖਾਂ ਰਾਹੀਂ ਜਿਹੜੇ ਇਹ ਸੁਪਨੇ ਸਜਾਏ ਹੁੰਦੇ ਨੇ ਕਿ ਮੈਂ ਆਹ ਫਸਲ ਦੇ ਉੱਪਰ ਆਹ ਕੰਮ ਕਰਾਂਗਾ ਜਾਂ ਐਦਾਂ ਉਹ ਕੰਮ ਕਰਾਂਗਾ, ਬਹੁਤ ਸਾਰੇ ਸੁਪਨੇ ਹੁੰਦੇ ਨੇ ਆਪਣੀ ਫਸਲ ਨੂੰ ਲੈ ਕੇ, ਪਰ ਉਹ ਜਦੋਂ ਐਦਾਂ ਦਾ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਉਹ ਅੱਖਾਂ ਦੇ ਵਿੱਚ ਨਾਮੋਸ਼ੀ ਛੱਡ ਜਾਂਦੇ ਨੇ।
ਤੇ ਆਓ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਜਲਦ ਤੋਂ ਜਲਦ ਇਹਨਾਂ ਦੀ ਗੱਲਬਾਤ ਸੁਣੀ ਜਾਵੇ, ਜੋ ਇਹਨਾਂ ਵੱਲੋਂ ਇਲਜ਼ਾਮ ਵੀ ਲਗਾਏ ਜਾ ਰਹੇ ਨੇ ਕਿ ਸਾਡੇ ਕੋਲੇ ਨਾ ਤਾਂ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਆਉਂਦੀ ਹੈ ਤੇ ਨਾ ਹੀ ਕੋਈ ਸੰਬੰਧਿਤ ਅਧਿਕਾਰੀਆਂ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਹੈ। ਕੈਮਰਾ ਪਰਸਨ ਰਾਜਵੀਰ ਪੰਧੇਰਖੇੜੀ ਦੇ ਨਾਲ ਪਾਇਲ ਤੋਂ ਬੇਅੰਤ ਸਿੰਘ ਰੋੜੀਆਂ, ਹਮਦਰਦ ਮੀਡੀਆ।
ਪਰ ਦੇਖਦੇ ਦੇਖਦੇ ਪਹਿਲਾਂ ਹਵਾ ਹੈ ਨਹੀਂ ਸੀ, ਜਦੋਂ ਅੱਗ ਲੱਗੀ ਇੰਨੀ ਕੁ ਹਵਾ ਆ ਗਈ ਕਿ ਸਾਰਾ ਕੁਝ ਤਬਾਹ ਕਰਤਾ ਜੀ।
ਮੇਰੇ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ ਬਾਈ ਜੀ, ਕਿੰਨੇ ਇਹ ਵੋਲਟੇਜ ਦੀ ਤਾਰ ਹੋਊਗੀ? ਇਹ
ਇਹ ਗਿਆਰਾਂ ਹਜ਼ਾਰ ਵੋਲਟੇਜ ਦੀ ਤਾਰ ਹੈ ਜੀ। ਕਹਿੰਦੇ ਸਾਡੇ ਕੋਲ ਕੰਪਲੀਟ ਨਹੀਂ ਕਰਦੇ, ਹੋਰ ਨਹੀਂ ਕਰਦੇ, ਤੁਸੀਂ ਤਨਖਾਹ ਕਾਹਦੀ ਲੈਂਦੇ ਹੋ, ਤੁਹਾਡੀ ਡਿਊਟੀ ਕੀ ਬਣਦੀ ਹੈ?
ਉਹ ਜਿਵੇਂ ਆਪਾਂ ਕਹਾਵਤ ਵੀ ਸੁਣਦੇ ਹੁੰਦੇ ਆ ਕਿ ਪੰਚਾਂ ਦਾ ਕਿਹਾ ਸਿਰ ਮੱਥੇ, ਪਰ ਪਰਨਾਲਾ ਉੱਥੇ ਦਾ ਉੱਥੇ।
ਉਹ ਕਾਬੂ ਤਾਂ ਕੀ ਪੈਣਾ ਜੀ, ਜਾਂ ਸਾਰਾ ਕੁਝ ਮੱਚ ਕੇ ਸੁਆਹ ਹੋ ਗਿਆ। ਉਧਰ ਉਹ ਦੇਖੋ ਦਰਖਤ ਲੱਗਦੇ ਆ, ਉਧਰੋਂ ਦਰਖਤਾਂ ਕਰਕੇ ਰੁਕ ਗਿਆ ਤੇ ਕੁਛ ਮੂਹਰੇ ਬਾਹ ਬੂਹ ਲਿਆ ਸੀ।
ਜੀ।
ਸਾਡਾ ਤਾਂ ਮੁਆਵਜ਼ਾ ਵੀ ਕੁਛ ਨਹੀਂ, ਚਾਰ ਪੰਜ ਕੁ ਹਜ਼ਾਰ ਰੁਪਈਆ ਕਿੱਲੇ ਏਕੜ ਦੇ ਹਿਸਾਬ ਨਾਲ ਦੇ ਦੇਣਾ।
ਫਿਰ ਹੁਣ ਪੱਲੇ ਕੀ ਪਿਆ?
ਬਸ ਪੱਲੇ ਕੀ ਆ, ਆਹ ਚੀਜ਼ ਆ ਜੀ ਸਾਡੇ ਸੁਆਹ ਜੀ ਪੱਲੇ ਬਸ ਹੁਣ।
ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਦਰਸ਼ਕੋ, ਅੱਜ ਅਸੀਂ ਹਲਕਾ ਪਾਇਲ ਦੇ ਪਿੰਡ ਗੋਸਲ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਪਹੁੰਚਣ ਦਾ ਕਾਰਨ ਬਹੁਤ ਹੀ